ਸੋਸਾਇਟੀ ਹਰ ਇੱਕ ਸਾਲ ਕੈਂਪ ਆਨੰਦ ਕਾਰਜ ਕਰਦੀ ਰਹਿੰਦੀ ਆ। ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ ਦਾਨੀ ਵੀਰਾਂ ਨੂੰ, ਜਿਨ੍ਹਾਂ ਦੀ ਬਦੌਲਤ ਅੱਜ 11 ਬੱਚੀਆਂ ਦੇ ਆਨੰਦ ਕਾਰਜ ਕੀਤੇ ਗਏ ਆ ਤੇ ਟੋਟਲ ਹੀ ਜਿੰਨਾ ਘਰੇਲੂ ਸਮਾਨ ਜਿਹੜਾ ਹੁੰਦਾ, ਸਾਰਾ ਸਮਾਨ ਦਿੱਤਾ ਜਾ ਰਿਹਾ ਵਾ। ਲੀੜੇ, ਕੱਪੜੇ, ਬਿਸਤਰੇ, ਹਰ ਇੱਕ ਚੀਜ਼ ਜੋ ਲੋੜੀਂਦੀ ਹੁੰਦੀ ਆ। ਤੇ ਬਾਕੀ ਜਿਹੜੇ ਤੁਸੀਂ ਪੁੱਛਿਆ ਵਾ ਵੀ ਕਿਸੇ ਚੀਜ਼ ਦੀ ਸੰਘਰਸ਼ ਕਰਨ ਦੀ ਲੋੜ, ਸੰਘਰਸ਼ ਹਰੇਕ ਚੀਜ਼ 'ਚ ਕਰਨਾ ਪੈਂਦਾ ਜੀ, ਹੈ ਨਾ। ਇਸ ਵਾਰੀ ਹੜ੍ਹ ਆ ਗਏ ਸੀਗੇ, ਇਸ ਕਰਕੇ ਥੋੜ੍ਹਾ ਸੰਘਰਸ਼ ਵੱਡਾ ਰਿਹਾ ਤੇ ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ। ਅਗਲੇ ਮਹੀਨੇ ਜਿਹੜੇ ਵਿਆਹ ਵਾ ਸਾਡੇ ਮਾਘ ਮਹੀਨੇ 'ਚ ਆ ਤੇ 13 ਮਾਘ ਨੂੰ 13 ਬੱਚੀਆਂ ਦੇ ਆਨੰਦ ਕਾਰਜ ਉਦੋਂ ਆ ਤੇ ਉਦੋਂ ਫਿਰ ਇੰਨੇ 13 ਬੱਚੇ ਆਨੰਦ ਕਾਰਜ ਕਰਕੇ 13 ਬੱਚੀਆਂ ਨੂੰ ਹੀ ਇੰਨਾ ਹੀ ਸਮਾਨ ਦਿੱਤਾ ਜਾਣਾ।
11 ਸਾਲਾਂ ਤੋਂ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਹੈ ਜਿਹੜੀ ਇਹ ਨਿਰੰਤਰ ਸੇਵਾਵਾਂ ਕਰ ਰਹੀ ਹੈ ਜੀ। ਅੱਜ ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ ਸਾਲ ਅਸੀਂ 7 ਧੀਆਂ ਦੇ ਵਿਆਹ ਕੀਤੇ ਸੀ। ਇਸ ਸਾਲ ਅਸੀਂ ਜਿਹੜਾ ਵੱਡਾ ਪ੍ਰੋਗਰਾਮ ਗੁਰਦੁਆਰਾ ਬੋਹੜ ਸਾਹਿਬ ਉਲੀਕਿਆ ਸੀਗਾ, ਜਿਹੜਾ NRI ਵੀਰਾਂ ਦੇ ਸਹਿਯੋਗ ਨਾਲ ਔਰ ਲੋਕਲ ਸੰਗਤ ਦੇ ਸਹਿਯੋਗ ਨਾਲ ਜਿਹੜਾ ਪ੍ਰੋਗਰਾਮ ਆ ਸਾਰਾ, ਉਹ 11 ਧੀਆਂ ਦੇ ਵਿਆਹ ਹੋਇਆ ਸੀ। ਸੰਗਤ ਨੂੰ ਦੱਸਣਾ ਚਾਹੁੰਦੇ ਆ ਕਿ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਲੰਮੇ ਸਮੇਂ ਤੋਂ ਇੱਕ ਸੁਪਨਾ ਹੈ ਜੀ ਕਿ ਜੋ ਅਸੀਂ ਧੀਆਂ ਦੇ ਵਿਆਹ ਕਾਰਜ ਤਾਂ ਇੱਥੇ ਕਰਦੇ ਹੀ ਕਰਦੇ ਆ, ਕਈ ਬਿਮਾਰ ਹੁੰਦੇ ਨੇ ਮਰੀਜ਼, ਉਹਨਾਂ ਦੇ ਅਸੀਂ ਇਲਾਜ ਵੀ ਕਰਾਉਣ ਦੇ ਲਈ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ। ਸਾਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ ਕਿਉਂਕਿ ਇਲਾਜਾਂ ਦੇ ਵੱਡੇ ਵੱਡੇ ਬਿੱਲ ਬਣ ਜਾਂਦੇ ਆ, ਜਿਨ੍ਹਾਂ ਨੂੰ ਦੇਖਦਿਆਂ ਹੋਇਆਂ ਅਸੀਂ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਇੱਕ ਹਸਪੀਟਲ ਬਣਾਉਣਾ ਚਾਹੁੰਦੇ ਆ। ਜੇ ਸੰਗਤ ਸਾਨੂੰ ਸਹਿਯੋਗ ਦੇਊਗੀ, ਅਸੀਂ ਬੜੇ ਰਿਣੀ ਹੋਵਾਂਗੇ, ਬੜੇ ਧੰਨਵਾਦੀ ਹਾਂ। ਅੱਜ ਇੱਥੇ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਬਾਬਾ ਰਵਿੰਦਰ ਸਿੰਘ ਜੀ ਜੋਨੀ, ਸਵਾਮੀ ਅਨੰਤਾਨੰਦ ਜੀ ਜਲੂਰ ਧਾਮ ਤੋਂ ਹੋਰ ਅਨੇਕਾਂ ਮਹਾਂਪੁਰਸ਼ ਜਿਹੜੇ ਇੱਥੇ ਪਹੁੰਚੇ, ਉਹਨਾਂ ਦਾ ਵੀ ਅਸੀਂ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ।